ਓਏ ਆਪਣਾ ਮੀਡੀਆ, ਓਏ ਆਪਣਾ ਮੀਡੀਆ ਆਪਣਾ।
ਪਾਸੇ ਹੋ ਜਾਓ, ਪਾਸੇ।
ਅੱਗੇ ਪਿੱਛੇ ਪਿੱਛੇ ਪਿੱਛੇ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਡੱਲੇਵਾਲ ਜੀ ਜੈਸਾ ਹੋ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਾਥੀਓ ਬੈਠ ਜਾਓ, ਖੜੇ ਸਾਥੀਓ ਅੱਗੇ ਵਾਲੇ ਖੜੇ ਰਹੋ।
ਕਿਸਾਨਾਂ ਦਾ ਬੈਠ ਉੱਠਣਾ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠ ਜਾਓ ਸਾਰੇ, ਸਾਰੇ ਜੱਥੇ ਬੈਠ ਜਾਓ, ਕੋਈ ਵੀ ਉੱਠਿਓ ਨਾ, ਉੱਠੇ ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ, ਸਾਰੇ ਬੈਠ ਜਾਓ, ਕਿਸੇ ਨੇ ਜਗ੍ਹਾ ਨਹੀਂ ਛੱਡਣੀ, ਆਪੋ ਆਪਣੀ ਜਗ੍ਹਾ ਤੇ ਖੜੇ ਬੈਠੇ ਰਹੋ, ਉਹਨਾਂ ਨੇ ਸਟੇਜ ਤੇ ਆ ਜਾਣਾ ਬਸ, ਸਾਰੇ ਬੈਠ ਜਾਓ,
ਬਾਬਾ ਜੀ ਬੈਠ ਜਾਓ, ਬਾਬਾ ਜੀ ਬੈਠ ਜਾਓ, ਹੱਥ ਬੰਨ ਕੇ ਬੇਨਤੀ ਆ, ਬੈਠੋ ਬੈਠੋ, ਕੋਈ ਨਾ ਖੜਾ ਹੋ, ਕੋਈ ਨਾ ਖੜਾ ਹੋ। ਜਿਹੜੇ ਡੀ ਦੇ ਅੰਦਰ ਹੈ, ਡੀ ਦੇ ਅੰਦਰ ਸਾਡੇ ਸਨਮਾਨਿਤ
ਬਾਈ ਜੀ, ਸਟੇਜ ਦੇ ਮੂਹਰੇ ਧੱਕਾ ਮੁੱਕੀ ਨਾ ਕਰੋ।
ਸਾਰੇ ਬੈਠ ਜਾਓ, ਕਿਸੇ ਵੀ ਸਿਸਟਮ 'ਚ ਵਿਘਨ ਨਾ ਪਵੇ। ਮਾਈਕ ਔਰ ਜਿਹੜਾ ਇਹ ਡਾਟਾ ਲੱਗਿਆ ਹੋਇਆ ਹੈ ਨੈਟਵਰਕ ਵਾਸਤੇ, ਕਿਸੇ 'ਚ ਵਿਘਨ ਨਾ ਪਵੇ, ਬੈਠ ਜਾਓ ਸਾਰੇ,
ਆ ਭੈਣਾਂ ਨੂੰ ਬੇਨਤੀ ਹੈ, ਭੈਣਾਂ ਬੈਠ ਜਾਓ, ਬੈਠ ਜਾਓ ਭੈਣਾਂ, ਬਹਿ ਜਾਓ।
ਬੈਠ ਜਾਓ ਬੀਬੀਆਂ ਭੈਣਾਂ, ਬੈਠ ਜਾਓ,
ਇਹ ਨਾ ਵਾਈਫਾਈ ਚੱਲ ਰਿਹਾ, ਕੋਈ ਤਾਰ ਟੁੱਟ ਗਈ ਤੇ ਜਾਖਲ ਤੱਕ, ਉੱਥੋਂ ਤੱਕ ਪਾਤੜਾਂ ਤੱਕ ਸਿਸਟਮ ਜਾ ਰਿਹਾ ਹੈ।
ਤਾਰਾਂ ਤੋੜ ਕੇ ਨਹੀਂ।
ਬੈਠ ਜਾਓ, ਬੈਠ ਜਾਓ, ਤਾਰਾਂ ਟੁੱਟ ਜਾਣਗੀਆਂ।
ਬਸ ਸਾਰੇ ਬੈਠ ਜਾਓ, ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ, ਉੱਪਰ ਆ ਜਾਣਾ ਉਹਨਾਂ ਨੇ ਸਟੇਜ ਦੇ ਉੱਤੇ, ਪ੍ਰਬੰਧ ਹੋ ਚੁੱਕੇ ਹੈ ਸਾਰੇ।
ਆ ਇੱਥੋਂ ਖਾਲੀ ਕਰੋ, ਇੱਥੋਂ ਖਾਲੀ ਕਰੋ ਸਾਥੀਓ, ਆ ਖਾਲੀ ਕਰ ਦਿਓ। ਇੱਧਰ ਆ ਜੀ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੋ ਵੀ ਇੱਧਰ ਆ ਜਾਣ ਇੱਕ ਵਾਰੀ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝੰਡੇ ਉੱਚੇ, ਝੰਡੇ ਉੱਚੇ,
ਝੰਡੇ ਉੱਚੇ ਕਰਕੇ ਨਾਰੇ ਦਾ ਜਵਾਬ ਦਿਓ ਭਾਈ, ਝੰਡੇ ਉੱਚੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨਾਂ ਦਾ ਨੇਤਾ ਸਰਦਾਰ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
kisanektazindabaad।
Satnam Waheguru, Satnam Waheguru,
Satnam. ਆ ਜਾਓ ਜੀ, ਇਸ ਤਰ੍ਹਾਂ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।